ਪੜਾਕੇ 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 ਪੜਾਕੇ, ਦੂਜਾ ਜੱਫਾ, ਦੂਜਾ ਜੱਫਾ।
ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ। ਬੱਲਪੁਰੀਆ ਜੂਲੀ, ਬੱਲਪੁਰੀਆ ਜੂਲੀ। ਆਓ ਆਓ, ਦਸ ਹਜ਼ਾਰ ਦਾ ਜੱਫਾ, ਦਸ ਹਜ਼ਾਰ ਦਾ ਜੱਫਾ। ਆਓ ਗੁਰੂ ਘਰ ਵੱਲੋਂ ਦਸ ਹਜ਼ਾਰ ਦੇ ਤਿੰਨ ਜੱਫੇ। ਬੱਲਪੁਰੀਆ, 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 ਵੇਖ ਕਿੱਧਰ ਨੂੰ ਜਾਂਦਾ।
ਆਓ ਸਾਹਮਣੇ ਕਮਾਲ ਹੋਈ ਜਾਂਦੀ ਹੈ।
ਆਓ ਕਮਾਲ।
ਘਾਂਗੇ ਵਾਲੇ ਦੇ ਤਿੰਨ ਤਿੰਨ ਜੱਫੇ ਦਸ ਹਜ਼ਾਰ ਦੇ ਘਾਂਗੇ ਦੇ। ਉਹ ਬਾਹਲੀ ਦੂਰੋਂ ਆਇਆ ਮੇਰੇ ਮਿੱਤਰੋ, ਇਹ ਹਰਿਆਣੇ ਦੇ ਪਿੰਡ ਹੈ। ਮੇਰੇ ਮਿਰਕੇ ਦੇ ਬੱਲਾ ਲਾਲ ਚੌਲ ਦੀ ਟੀਮ, ਹਰਜੀਤ ਹੋਣੀ, ਸੁਖਰਾਜ ਹੋਣੀ। ਆਓ ਹੈਪੀ ਖੜਾ, ਪੜਾਕੇ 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 ਪੜਾਕੇ।
ਆ ਆ ਆ ਇਹਨੂੰ ਕਹਿੰਦੇ ਆ ਘਰੋਂ ਰਹਿ ਜਾ। ਆਓ ਸਾਹਮਣੇ ਆਹ ਕਬੱਡੀ ਪੈ ਗਈ ਮੇਰੇ ਮਿੱਤਰੋ ਕਾਂਗੇ ਵਾਲਿਆ। ਉਹ ਦੂਜਾ ਜੱਫਾ, ਦੂਜਾ ਜੱਫਾ। ਇਹ ਸ਼ਬਾਸ਼
ਆ ਆ ਆ ਆ ਕਾਂਗੇ ਵਾਲਾ, ਆ ਕਾਂਗੇ ਵਾਲਾ।
ਬਰੋਬਰ ਹੋ ਗਏ ਆ, ਨੰਬਰ ਬਰੋਬਰ ਹੋਣ ਲੱਗੇ ਆ, ਉਹ ਨੰਬਰ ਬਰੋਬਰ ਹੋਣ ਲੱਗੇ, ਪਰ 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 ਬੱਲਾ ਕਠਿਆਲੇ ਵਾਲਾ ਕਹਿੰਦਾ ਹੱਟ ਪਾਸੇ। ਆਹ ਦੀਪ ਦੋਬੁਰਜੀ ਵਾਲਾ ਆਉਂਦਾ ਬੁੱਕਦਾ।
ਉਹ ਸਾਡਾ ਕਾਸ਼ ਕਾਸ਼ ਤੇ ਜੇ ਦੇ ਚੱਕਰ ਹੈ।
ਰੋਕਣਾ ਤਾਂ ਆ ਰੋਕੋ, ਜੇ ਫੜਨਾ ਤਾਂ ਆ ਫੜੋ ਮੇਰੇ ਮਿੱਤਰੋ। ਉਹ ਦੀਪ ਆਇਆ ਹੋਇਆ ਦੋਬੁਰਜੀ ਵਾਲਾ, ਦੀਪ ਆਇਆ ਹੋਇਆ ਦੋਬੁਰਜੀ ਵਾਲਾ।
ਆ ਆ ਆ ਸਵਾਦ ਹੈ, ਇਹਨੂੰ ਮੇਲਾ ਕਹਿੰਦੇ ਆ, ਇਹਨੂੰ ਕਬੱਡੀ।
ਦੇਖੀਏ ਬੰਦੇ 'ਚ ਬੰਦਾ ਵੱਜਦਾ ਫੇਰ। ਉਹ ਸਾਹਮਣੇ ਬਲਪੁਰੀਆ, ਬਲਪੁਰੀਆ, ਬੰਦੇ 'ਚ ਬੰਦਾ, ਬੰਦੇ 'ਚ ਬੰਦਾ ਵੇਖੀਏ ਵੱਜਦਾ।
ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।
ਉਹ ਦਸ ਹਜ਼ਾਰ ਬਲਪੁਰੀਆ ਲੱਡਿਆ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਪਰ ਕਾਂਗੇ ਵਾਲਾ ਅੜ ਗਿਆ, ਅੜ ਗਿਆ, ਅੜ ਗਿਆ।
ਧੰਨਵਾਦ।
ਜੱਟ ਆਈ ਉੱਤੇ ਆਇਆ, ਖੜ ਗਿਆ, ਖੜ ਗਿਆ, ਖੜ ਗਿਆ,
ਉਹ ਮੇਲਾ ਬਣ ਗਿਆ, ਬਣ ਗਿਆ, ਉਹ ਮੇਲਾ ਬਣ ਗਿਆ।
ਆ ਲੈ ਵੀ ਰਸ਼ਪਾਲ, ਕਿਆ ਮੈਂ ਤੈਨੂੰ
ਉਹ ਵੱਡੇ ਬਾਈ ਮੁੰਡਾ ਆ ਗਿਆ।
ਆਓ ਕਹਿੰਦੇ ਕਪਲ ਸ਼ਾਤਰ ਕਬੱਡੀ ਪਾ ਰਿਹਾ ਪਿੰਡਾ ਮੂਲੇਵਾਲ ਖੈਰ ਦੀ ਧਰਤੀ ਦਾ। ਇਧਰ ਪ੍ਰੀਤ ਮੋਰੇ ਆ, ਉਧਰ ਸ਼ਾਤਰ ਵਾਲਾ। ਏ ਕਬੱਡੀ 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 ਕਬੱਡੀ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ। ਪ੍ਰੀਤ ਤੇ ਕਪਲ, ਖਿੱਚ ਖਿੱਚ, ਘੜੀ ਦੀਆਂ ਸੂਈਆਂ ਟੇਕਾ।
ਆਓ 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 ਆਓ, ਸਿਰਾ ਹੋਈ ਜਾਂਦਾ।
ਪ੍ਰਿਆ ਕਬੱਡੀ ਪਾ ਰਿਹਾ, ਉਧਰ ਚਾਰ ਨੇ, ਘਮਾਣਾ ਦੀ ਧਰਤੀ ਹੈ। ਆਓ ਸਾਹਮਣੇ ਬੱਲਾ ਕਠਿਆਲੇ ਵਾਲਾ ਲੱਗਦਾ ਟੁੱਟ ਟੁੱਟ ਕੇ। ਆਹ ਬੱਲਾ ਕਠਿਆਲਾ, ਬੱਲਾ ਕਠਿਆਲਾ ਕਰਾਉਂਦਾ ਲਾ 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 ਲਾ, ਕਰਾਉਂਦਾ ਲਾ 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 ਲਾ, ਬੱਲਾ ਕਠਿਆਲਾ, ਬੱਲਾ ਕਠਿਆਲਾ। ਆਏ ਆ ਆ ਇਹ ਆਓ ਵੇਖ ਮਿੱਤਰੋ, ਆਏ ਆ ਆ
kabaddi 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 kabaddi.
ਆ
ਉਹ ਲੇਖਾਂ ਨੇ ਦੱਸਿਆ ਪਰ ਆ ਕਹਿੰਦੇ ਦੂਜੀ ਕਬੱਡੀ ਬੂਟੇ ਬਾਈ ਦਸ ਹਜ਼ਾਰ।
ਦਸ ਹਜ਼ਾਰ ਦੀ ਕਬੱਡੀ ਆ ਪ੍ਰੀਤ।
ਆ ਗਿਆ, ਓਏ ਹੋਏ ਓਏ ਹੋਏ ਓਏ ਹੋਏ,
ਦਸ ਹਜ਼ਾਰ ਪ੍ਰੀਤ ਜਿੱਤ ਗਿਆ।
ਓਏ ਪ੍ਰੀਤ
ਪੁਰੀਆ ਵਾਲਾ ਕਬੱਡੀ ਪਾ ਰਿਹਾ, ਉਹ ਸੋਹਣਾ ਵੀ ਹੈ, ਉਹ ਸੁਨੱਖਾ ਵੀ ਹੈ, ਉਹ ਫੱਬਦਾ ਮੁੰਡਾ ਮੇਰੇ ਕਹਿੰਦੇ ਠੱਕਰ ਝੰਡਾ ਪਿੰਡ ਹੈ ਇਹਦਾ, ਜ਼ਿਲ੍ਹਾ ਮਾਨਸਾ। ਮੇਰੇ ਮਿੱਤਰੋ, ਸਰਦੂਲਗੜ੍ਹ ਕਿੱਥੇ ਆ?
ਓਏ ਉਧਰ ਵੇਖੋ, ਉਧਰ ਵੇਖੋ, ਉਧਰ ਵੇਖੋ ਕੀ ਬਣਦਾ। ਉਹ ਕਹਿੰਦੇ ਸੋਨੀ ਫੱਤਰ ਝੰਡੇ ਵਾਲਾ, ਸੋਨੀ ਫੱਤਰ ਝੰਡਾ
ਮੇਲਾ ਬਣ ਗਿਆ,
ਕੱਟ ਗਿਆ ਜਿੱਤ ਵਾਲਾ ਝੰਡਾ। ਸੋ ਆਓ ਸੋਨੀ ਫੱਤਰ ਝੰਡਾ, ਵਾਹ ਓਏ ਗੱਭਰੂਆ, ਵਾਹ ਓਏ ਸੋਨੀ, ਡਾਢਾ ਜ਼ੋਰ ਲੱਗਾ ਈ ਮੱਲਾਂ ਦਾ ਭਾ। ਕਲੀ ਟਰੈਕਟਰਾਂ ਦਾ ਮੁੱਲ ਮੋੜਤਾ ਮੁੰਡਿਆਂ ਨੇ। ਆਓ ਸਾਹਮਣੇ ਕਹਿੰਦੇ ਰਕੇਸ਼ ਬੋਪਰੀਆ ਕਬੱਡੀ ਪਾਉਣ ਲਈ ਵਧਿਆ ਹੋਇਆ ਪ੍ਰੀਤ ਭਾਈ ਲੱਧੂ ਵਾਲਾ, ਲੱਗਦਾ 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 ਲੱਗਦਾ, ਜ਼ੋਰ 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 ਜ਼ੋਰ, ਪਰੇ ਨੂੰ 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 ਪਰੇ ਨੂੰ। ਓਏ ਮੇਰਾ ਰੱਬਾ, ਸਮਾਂ ਸਮਾਂ ਸਮਾਂ,
ਮੇਲਾ ਬਣ ਗਿਆ ਓਏ, ਮੇਲਾ ਗੂੰਜ ਉੱਠਿਆ,
ਮੇਲਾ। ਤਿੰਨ ਬੇੜੇ ਹੋਣੇ ਆ ਭਾਈ, ਪਰੇ ਨੂੰ ਹੋ ਜਾਓ, ਪਰੇ ਨੂੰ ਜਿਹੜੇ ਵੀਰ ਨੇ, ਥੋੜਾ ਥੋੜਾ ਪਰੇ ਨੂੰ ਪਰੇ ਨੂੰ ਪਰੇ ਨੂੰ ਪਰੇ ਨੂੰ ਪਰੇ ਨੂੰ। ਆਓ ਸਾਹਮਣੇ ਦੀਪ ਦੋਬੁਰਜੀ, ਦੀਪ ਦੋਬੁਰਜੀ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਸਿੰਘ ਸਾਹਿਬਾਨ, ਕਾਰ ਸੇਵਾ ਘਰਿਆਲੇ ਵਾਲੇ ਦੇ ਵੱਡੇ ਆਸ਼ੀਰਵਾਦ। ਏ ਹੁਣ ਤਾਂ ਗੱਲ ਮੁਸ਼ਕਲ, ਹੁਣ ਤਾਂ ਗੱਲ ਮੁਸ਼ਕਲ, ਹੁਣ ਤਾਂ ਗੱਲ ਮੁਸ਼ਕਲ। ਦੀਪ ਭੱਜ, ਏ ਪਿੰਦਾ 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 ਮੂਲੇ ਵਲ ਖੈਰੇ ਵਾਲਾ।
ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਇਓ ਤੇ ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਆਪਣੇ ਚੈਨਲ ਤੇ ਲੈ ਕੇ ਆਉਣੇ ਆ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।